ਨਮਸਕਾਰ ਦੋਸਤੋ, ਮੈਂ ਰੋਹਿਤ ਭੰਡਾਰੀ ਸਵਾਗਤ ਕਰਦਾ ਆਪਣੇ ਪ੍ਰੋਗਰਾਮ 'ਚ। ਦੋਸਤੋ, ਅੱਜ ਗੱਲ ਕਰਦੇ ਹਾਂ ਰਾਸ਼ੀਆਂ ਬਾਰੇ। ਮੇਸ਼ ਤੋਂ ਲੈ ਕੇ ਮੀਨ ਰਾਸ਼ੀ ਬਾਰੇ ਤੁਹਾਨੂੰ ਸਾਰੀ ਰਾਸ਼ੀਆਂ ਦੀ ਜਾਣਕਾਰੀ ਦਵਾਂਗਾ। ਸਭ ਤੋਂ ਪਹਿਲਾਂ ਮੇਸ਼ ਰਾਸ਼ੀ ਦੀ ਗੱਲ ਕਰਦੇ ਹਾਂ। ਮੇਸ਼ ਰਾਸ਼ੀ ਦੀ ਅਗਰ ਗੱਲ ਕੀਤੀ ਜਾਵੇ ਤਾਂ ਘਰ ਦੇ ਵਿੱਚ ਖੁਸ਼ਹਾਲੀ ਦੇ ਚਾਂਸਸ ਬਣੇ ਹੋਏ ਆ। ਇਸ ਦੇ ਨਾਲ ਨਾਲ ਘਰ ਦੇ ਵਿੱਚ ਕੋਈ ਲਗਜ਼ਰੀ ਚੀਜ਼ ਆ ਸਕਦੀ ਹੈ, ਕੋਈ ਸੰਤਾਨ ਵੱਲੋਂ ਫਾਇਦਾ ਹੋ ਸਕਦਾ ਹੈ, ਕੋਈ ਸੰਤਾਨ ਨੂੰ ਅਗਰ ਬਾਹਰ ਭੇਜਣਾ ਚਾਹ ਰਹੇ ਹੋ ਤਾਂ ਉਹਦੇ ਵਿੱਚ ਤੁਹਾਡੇ ਕੰਮ ਹੋ ਸਕਦੇ ਹੈ। ਇਸ ਦੇ ਨਾਲ ਨਾਲ ਸ਼ੇਅਰ ਮਾਰਕੀਟ ਦੇ ਵਿੱਚ ਬੈਨੀਫਿਟ ਦੇ ਚਾਂਸਸ ਵੀ ਨਾਲ ਬਣੇ ਹੋਏ ਆ। ਕਰਨਾ ਕੀ ਤੁਸੀਂ? ਕਰਨਾ ਇਹ ਹੈ ਕਿ ਗਾਇਤਰੀ ਮੰਤਰ ਦਾ ਜਾਪ ਕਰਕੇ ਘਰੋਂ ਜ਼ਰੂਰ ਜਾਣਾ ਤਾਂ ਕਿ ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ। ਦੋਸਤੋ, ਹੁਣ ਗੱਲ ਕਰਦੇ ਹਾਂ ਵ੍ਰਿਸ਼ਭ ਰਾਸ਼ੀ ਵਾਲਿਆਂ ਵਾਸਤੇ। ਵ੍ਰਿਸ਼ਭ ਰਾਸ਼ੀ ਵਾਲਿਆਂ ਦੀ ਅਗਰ ਗੱਲ ਕੀਤੀ ਜਾਵੇ ਤਾਂ ਅੱਜ ਦਾ ਦਿਨ ਤੁਹਾਡਾ ਮਿਹਨਤ ਦੇ ਪੂਰੇ ਰਿਜ਼ਲਟ ਮਿਲਣ ਦਾ ਰਹੇਗਾ। ਅੱਜ ਜਿੰਨਾ ਤੁਸੀਂ ਪ੍ਰਯਾਸ ਕਰੋਗੇ, ਉਹਦੇ ਵਿੱਚ ਸਫਲਤਾ ਮਿਲਣ ਦੇ ਚਾਂਸਸ ਬਣੇ ਹੋਏ ਹੈ ਔਰ ਇਸ ਦੇ ਨਾਲ ਨਾਲ ਕਿਸੇ ਦੋਸਤ ਦੀ ਸਪੋਰਟ ਮਿਲ ਸਕਦੀ ਹੈ। ਕੁਝ ਛੋਟੀ ਮੋਟੀ ਯਾਤਰਾ ਦੇ ਯੋਗ ਵੀ ਬਣੇ ਹੋਏ ਹੈ। ਇਸ ਕਰਕੇ ਕਰਨਾ ਕੀ ਤੁਸੀਂ? ਕਰਨਾ ਇਹ ਹੈ ਕਿ ਅੱਜ ਦੇ ਦਿਨ ਦੁੱਧ ਦਾ ਦਾਨ ਜ਼ਰੂਰ ਕਰਨਾ ਹੈ ਤਾਂ ਕਿ ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ। ਦੋਸਤੋ, ਹੁਣ ਗੱਲ ਕਰਦੇ ਹਾਂ ਮਿਥੁਨ ਰਾਸ਼ੀ ਵਾਲਿਆਂ ਵਾਸਤੇ। ਮਿਥੁਨ ਰਾਸ਼ੀ ਵਾਲੇ ਦੀ ਅਗਰ ਗੱਲ ਕੀਤੀ ਜਾਵੇ ਤਾਂ ਅੱਜ ਦਾ ਦਿਨ ਉਹਨਾਂ ਦਾ ਪੈਸੇ ਲਈ ਅੱਛਾ ਰਹਿਣ ਵਾਲਾ ਹੈ। ਪੈਸੇ ਦੇ ਵਿੱਚ ਬਰਕਤ ਆਏਗੀ। ਅਗਰ ਪੈਸੇ ਕਿਤੇ ਫਸੇ ਹੋਏ ਤਾਂ ਉਹ ਮਿਲਣ ਦੇ ਚਾਂਸਸ ਬਣੇ ਹੋਏ ਹੈ, ਪੈਸੇ ਮਿਲ ਜਾਣਗੇ। ਇਸ ਦੇ ਨਾਲ ਨਾਲ ਘਰ ਦਾ ਮਾਹੌਲ ਅੱਛਾ ਹੋਏਗਾ ਔਰ ਬਾਣੀ ਦੇ ਵਿੱਚ ਥੋੜ੍ਹੀ ਜਿਹੀ ਤਾਕਤ ਆਏਗੀ, ਬਾਣੀ ਦੇ ਵਿੱਚ ਸੁਧਾਰ ਹੋਣ ਦੇ ਚਾਂਸਸ ਬਣੇ ਹੋਏ ਹੈ। ਕਰਨਾ ਕੀ ਤੁਸੀਂ? ਮੱਥੇ ਦੇ ਉੱਪਰ ਦੁੱਧ ਦਾ ਤਿਲਕ ਜ਼ਰੂਰ ਲਗਾਉਣਾ ਤਾਂ ਕਿ ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ। ਦੋਸਤੋ, ਹੁਣ ਗੱਲ ਕਰਦੇ ਕਰਕ ਰਾਸ਼ੀ ਵਾਲਿਆਂ ਵਾਸਤੇ। ਕਰਕ ਰਾਸ਼ੀ ਵਾਲਿਆਂ ਦੀ ਅਗਰ ਗੱਲ ਕੀਤੀ ਜਾਵੇ ਤਾਂ ਅੱਜ ਦਾ ਦਿਨ ਇਹਨਾਂ ਦਾ ਖਰਚੇ ਵਾਲਾ ਰਹੇਗਾ। ਅੱਜ ਆਪਣੇ ਉੱਪਰ ਖਰਚੇ ਹੋ ਸਕਦੇ ਹੈ। ਅੱਜ ਸਿਹਤ ਨੂੰ ਲੈ ਕੇ ਵੀ ਖਰਚੇ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਥੋੜ੍ਹਾ ਜਿਹਾ ਸਿਹਤ ਦਾ ਧਿਆਨ ਰੱਖਣ ਦੀ ਜ਼ਰੂਰਤ ਹੈ ਔਰ ਇਸ ਦੇ ਨਾਲ ਨਾਲ ਇੱਕ ਚੀਜ਼ ਦਾ ਹੋਰ ਖਿਆਲ ਰੱਖਣਾ ਹੈ ਕਿ ਪੈਸੇ ਕਿਤੇ ਫਸ ਸਕਦੇ ਤੁਹਾਡੇ, ਪੈਸੇ ਦਾ ਥੋੜ੍ਹਾ ਜਿਹਾ ਬਚਾ ਕੇ ਚੱਲਣਾ ਹੈ। ਕਰਨਾ ਕੀ ਤੁਸੀਂ? ਕਰਨਾ ਹੈ ਕਿ ਪਾਣੀ ਦੇ ਵਿੱਚ ਦੁੱਧ ਪਾ ਕੇ ਜ਼ਰੂਰ ਨਹਾਉਣਾ ਤਾਂ ਕਿ ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ। ਦੋਸਤੋ, ਹੁਣ ਗੱਲ ਕਰਦੇ ਹਾਂ ਸਿੰਘ ਰਾਸ਼ੀ ਵਾਲਿਆਂ ਵਾਸਤੇ। ਸਿੰਘ ਰਾਸ਼ੀ ਵਾਲੇ ਦੀ ਅਗਰ ਗੱਲ ਕੀਤੀ ਜਾਵੇ ਤਾਂ ਅੱਜ ਦਾ ਦਿਨ ਸਿੰਘ ਰਾਸ਼ੀ ਵਾਲਿਆਂ ਵਾਸਤੇ ਕੌਨਫੀਡੈਂਸ ਲੈਵਲ ਨੂੰ ਵਧਾਉਣ ਵਾਲਾ ਰਹੇਗਾ। ਮਨ ਖੁਸ਼ ਰਹੇਗਾ, ਬੇਚੈਨੀ ਦੂਰ ਹੋਵੇਗੀ, ਸਿਹਤ ਵਿੱਚ ਸੁਧਾਰ ਹੋਵੇਗਾ। ਇਸ ਦੇ ਨਾਲ ਨਾਲ ਖੁਸ਼ੀਆਂ ਤੁਹਾਡੇ ਘਰ ਦੇ ਵਿੱਚ ਆਉਣਗੀਆਂ ਔਰ ਪਤੀ ਪਤਨੀ ਦੇ ਸੰਬੰਧ ਤੁਹਾਡੇ ਮਜ਼ਬੂਤ ਹੋਣਗੇ। ਕਰਨਾ ਕੀ ਤੁਸੀਂ? ਕਰਨਾ ਹੈ ਕਿ ਦੁੱਧ ਦਾ ਦਾਨ ਕਿਸੇ ਗਰੀਬ ਨੂੰ ਜ਼ਰੂਰ ਕਰਨਾ ਤਾਂ ਕਿ ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ। ਦੋਸਤੋ, ਹੁਣ ਗੱਲ ਕਰਦੇ ਹਾਂ ਕੰਨਿਆ ਰਾਸ਼ੀ ਵਾਲਿਆਂ ਵਾਸਤੇ। ਕੰਨਿਆ ਰਾਸ਼ੀ ਵਾਲਿਆਂ ਦੀ ਅਗਰ ਗੱਲ ਕੀਤੀ ਜਾਵੇ ਤਾਂ ਅੱਜ ਦਾ ਦਿਨ ਕੰਨਿਆ ਰਾਸ਼ੀ ਵਾਲਿਆਂ ਵਾਸਤੇ ਖਰਚੇ ਦਾ ਦਿਨ ਰਹੇਗਾ ਔਰ ਖਰਚੇ ਵਿਦੇਸ਼ ਨੂੰ ਲੈ ਕੇ ਵੀ ਹੋ ਸਕਦੇ ਹੈ, ਘੁੰਮਣ ਫਿਰਨ 'ਤੇ ਹੋ ਸਕਦੇ ਹੈ, ਦਵਾਈਆਂ 'ਤੇ ਹੋ ਸਕਦੇ ਹੈ, ਕਿਸੇ ਚੰਗੀ ਮਾੜੀ ਜਗ੍ਹਾ 'ਤੇ, ਦੋਨੋਂ ਜਗ੍ਹਾ ਖਰਚੇ ਹੋ ਸਕਦੇ ਹੈ। ਇਸ ਕਰਕੇ ਖਰਚੇ ਤੋਂ ਬਚਾ ਕੇ ਚੱਲਣ ਦੀ ਜ਼ਰੂਰਤ ਹੈ। ਕਰਨਾ ਕੀ ਤੁਸੀਂ? ਕਰਨਾ ਇਹ ਹੈ ਕਿ ਦੁੱਧ ਦਾ ਦਾਨ ਧਰਮਸਥਾਨ 'ਤੇ ਜ਼ਰੂਰ ਕਰਨਾ ਤਾਂ ਕਿ ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ। ਦੋਸਤੋ, ਹੁਣ ਗੱਲ ਕਰਦੇ ਤੁਲਾ ਰਾਸ਼ੀ ਵਾਲਿਆਂ ਵਾਸਤੇ। ਤੁਲਾ ਰਾਸ਼ੀ ਵਾਲਿਆਂ ਵਾਸਤੇ ਅਗਰ ਗੱਲ ਕੀਤੀ ਜਾਵੇ ਤਾਂ ਕੰਮ ਦੇ ਵਿੱਚ ਤਰੱਕੀ ਦੇ ਚਾਂਸ ਬਣੇ ਹੋਏ ਹੈ। ਕੰਮ ਵਧੀਆ ਚੱਲੇਗਾ, ਕੰਮ ਦੇ ਵਿੱਚ ਬਰਕਤ ਪਏਗੀ, ਕੰਮ ਦਾ ਮਾਹੌਲ ਵਧੀਆ ਰਹੇਗਾ, ਇਨਕਮ ਵਧੇਗੀ ਇਸ ਦੇ ਨਾਲ ਨਾਲ। ਔਰ ਅਗਰ ਤੁਸੀਂ ਜੋਬ ਕਰਦੇ ਹੋ ਤਾਂ ਜੋਬ ਦੇ ਵਿੱਚ ਵੀ ਬੈਨੀਫਿਟ ਮਿਲਣ ਦੇ ਚਾਂਸਸ ਬਣੇ ਹੋਏ ਹੈ। ਕਰਨਾ ਕੀ ਤੁਸੀਂ? ਕਰਨਾ ਹੈ ਕਿ ਗਾਇਤਰੀ ਮੰਤਰ ਦਾ ਜਾਪ ਕਰਕੇ ਘਰੋਂ ਜ਼ਰੂਰ ਜਾਣਾ ਤਾਂ ਕਿ ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ। ਦੋਸਤੋ, ਹੁਣ ਗੱਲ ਕਰਦੇ ਹਾਂ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਵਾਸਤੇ। ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੀ ਅਗਰ ਗੱਲ ਕੀਤੀ ਜਾਵੇ ਤਾਂ ਅੱਜ ਪਿਤਾ ਪੁੱਤਰ ਦੇ ਸੰਬੰਧ ਮਜ਼ਬੂਤ ਹੋ ਗਏ।
ਇਸ ਦੇ ਨਾਲ ਨਾਲ ਪਿਤਾ ਦੀ ਸਿਹਤ ਵਿੱਚ ਸੁਧਾਰ ਹੋਊਗਾ। ਸਰਕਾਰ ਵੱਲੋਂ ਕੋਈ ਬੈਨੀਫਿਟ ਮਿਲਣ ਦੇ ਚਾਂਸਸ ਬਣੇ ਹੋਏ ਹੈ। ਅਗਰ ਸਰਕਾਰੀ ਜੋਬ ਲੱਭ ਰਹੇ ਹੋ ਤਾਂ ਸਰਕਾਰੀ ਜੋਬ ਵੀ ਮਿਲ ਸਕਦੀ ਹੈ। ਇਸ ਦੇ ਨਾਲ ਨਾਲ ਤੁਹਾਡੇ ਕਾਰੋਬਾਰ ਦੇ ਵਿੱਚ ਬਰਕਤ ਦੇ ਚਾਂਸ ਬਣੇ ਹੋਏ ਹੈ। ਕਰਨਾ ਕੀ ਤੁਸੀਂ? ਕਰਨਾ ਇਹ ਹੈ ਕਿ ਅੱਜ ਦੇ ਦਿਨ ਗਾਇਤਰੀ ਮੰਤਰ ਦਾ ਜਾਪ ਜ਼ਰੂਰ ਕਰਨਾ ਹੈ ਤਾਂ ਕਿ ਅੱਜ ਦੇ ਦਿਨ ਤੁਹਾਡਾ ਸ਼ੁਭ ਬਣਿਆ ਰਹੇ। ਦੋਸਤੋ, ਹੁਣ ਗੱਲ ਕਰਦੇ ਹਾਂ ਧਨੂ ਰਾਸ਼ੀ ਵਾਲਿਆਂ ਵਾਸਤੇ। ਧਨੂ ਰਾਸ਼ੀ ਵਾਲਿਆਂ ਵਾਸਤੇ ਅੱਜ ਕੋਈ ਚੋਟ ਲੱਗਣ ਦੇ ਚਾਂਸਸ ਬਣੇ ਹੋਏ ਹੈ। ਕੋਈ ਸੱਟ ਚੋਟ ਲੱਗ ਸਕਦੀ ਹੈ। ਗੱਡੀ ਧਿਆਨ ਨਾਲ ਚਲਾਉਣੀ ਹੈ। ਕੋਈ ਐਕਸੀਡੈਂਟ ਦੇ ਚਾਂਸਸ ਬਣੇ ਹੋਏ ਹੈ। ਕੋਈ ਚੋਟ ਨਾ ਤੁਹਾਡੇ ਲੱਗੇ, ਇਸ ਕਰਕੇ ਅੱਜ ਦੇ ਦਿਨ ਤੁਸੀਂ ਚਾਵਲਾਂ ਦਾ ਦਾਨ ਕਿਸੇ ਗਰੀਬ ਨੂੰ ਜ਼ਰੂਰ ਕਰਨਾ ਤਾਂ ਕਿ ਅੱਜ ਦੇ ਦਿਨ ਤੁਹਾਡਾ ਸ਼ੁਭ ਬਣਿਆ ਰਹੇ। ਦੋਸਤੋ, ਹੁਣ ਗੱਲ ਕਰਦੇ ਹਾਂ ਮਕਰ ਰਾਸ਼ੀ ਵਾਲਿਆਂ ਵਾਸਤੇ। ਮਕਰ ਰਾਸ਼ੀ ਵਾਲਿਆਂ ਦੀ ਅਗਰ ਗੱਲ ਕੀਤੀ ਜਾਵੇ ਤਾਂ ਮਕਰ ਰਾਸ਼ੀ ਵਾਲਿਆਂ ਵਾਸਤੇ ਅੱਜ ਦਾ ਦਿਨ ਥੋੜ੍ਹਾ ਜਿਹਾ ਨੁਕਸਾਨ ਵਾਲਾ ਰਹਿਣ ਵਾਲਾ ਹੈ। ਇਸ ਦੇ ਨਾਲ ਨਾਲ ਪਾਰਟਨਰ ਦੇ ਨਾਲ ਤੁਹਾਡਾ ਝਗੜਾ ਹੋ ਸਕਦਾ ਹੈ। ਇਨਕਮ ਥੋੜ੍ਹੀ ਜਿਹੀ ਖਰਾਬ ਹੋ ਸਕਦੀ ਹੈ। ਪੈਸੇ ਕਿਤੇ ਫਸ ਸਕਦੇ ਹੈ। ਇਸ ਕਰਕੇ ਅੱਜ ਕਿਸੇ ਨੂੰ ਉਧਾਰ ਨਹੀਂ ਦੇਣਾ। ਅਗਰ ਅੱਜ ਦੇ ਦਿਨ ਤੁਸੀਂ ਉਧਾਰ ਦਿੰਦੇ ਹੋ ਤਾਂ ਤੁਹਾਡੇ ਪੈਸੇ ਦਾ ਨੁਕਸਾਨ ਹੋ ਸਕਦਾ ਹੈ। ਕਰਨਾ ਕੀ ਤੁਸੀਂ? ਕਰਨਾ ਇਹ ਹੈ ਕਿ ਚਾਵਲਾਂ ਦਾਨ ਧਰਮਸਥਾਨ ਦੇ ਉੱਪਰ ਜ਼ਰੂਰ ਕਰਨਾ ਤਾਂ ਕਿ ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ। ਦੋਸਤੋ, ਹੁਣ ਗੱਲ ਕਰਦੇ ਹਾਂ ਕੁੰਭ ਰਾਸ਼ੀ ਵਾਲਿਆਂ ਵਾਸਤੇ। ਕੁੰਭ ਰਾਸ਼ੀ ਵਾਲਿਆਂ ਦੀ ਅਗਰ ਗੱਲ ਕੀਤੀ ਜਾਵੇ ਤਾਂ ਅੱਜ ਲੋਨ ਮਿਲਣ ਦੇ ਚਾਂਸਸ ਬਣੇ ਹੋਏ ਆ। ਅਗਰ ਤੁਸੀਂ ਲੋਨ ਲੈਣਾ ਚਾਹ ਰਹੇ ਹੋ, ਕੋਈ ਲੋਨ ਦੀ ਫਾਈਲ ਲਗਾਉਣਾ ਚਾਹ ਰਹੇ ਹੋ, ਤਾਂ ਅੱਜ ਦਾ ਦਿਨ ਤੁਹਾਡਾ ਕਾਫੀ ਅੱਛਾ ਰਹਿਣ ਵਾਲਾ ਹੈ। ਕੋਈ ਕੰਪੀਟੀਸ਼ਨ ਵਿੱਚ ਜਾਣਾ ਚਾਹ ਰਹੇ ਹੋ ਜਾਂ ਤੁਸੀਂ ਜੋਬ ਲੱਭ ਰਹੇ ਹੋ, ਜੋਬ ਢੂੰਡ ਰਹੇ ਹੋ, ਤਾਂ ਇਸ ਲਈ ਤੁਹਾਨੂੰ ਕੀ ਕਰਨਾ ਪਏਗਾ? ਅੱਜ ਚਾਵਲਾ ਦਾਨ ਜ਼ਰੂਰ ਕਰਨਾ ਪਏਗਾ ਤਾਂ ਕਿ ਤੁਹਾਨੂੰ ਅੱਛੀ ਜੋਬ ਕਿਤੇ ਨਾ ਕਿਤੇ ਮਿਲ ਜਾਵੇ। ਆਫਿਸ ਦੇ ਵਿੱਚ ਤੁਹਾਡੇ ਨਾਲ ਕੋਈ ਨਾ ਕੋਈ ਕਨਸਪੀਰੇਸੀ ਹੋ ਸਕਦੀ ਹੈ, ਇਸ ਕਰਕੇ ਥੋੜ੍ਹਾ ਜਿਹਾ ਬਚ ਕੇ ਚੱਲਣ ਦੀ ਜ਼ਰੂਰਤ ਹੈ। ਚਾਵਲਾ ਦਾਨ ਜ਼ਰੂਰ ਕਰਕੇ ਚੱਲੋ ਤਾਂ ਕਿ ਅੱਜ ਦਿਨ ਤੁਹਾਡਾ ਸ਼ੁਭ ਬਣਿਆ ਰਹੇ। ਦੋਸਤੋ, ਹੁਣ ਗੱਲ ਕਰਦੇ ਹਾਂ ਮੀਨ ਰਾਸ਼ੀ ਵਾਲਿਆਂ ਵਾਸਤੇ। ਮੀਨ ਰਾਸ਼ੀ ਵਾਲਿਆਂ ਦੀ ਅਗਰ ਗੱਲ ਕੀਤੀ ਜਾਵੇ ਤਾਂ ਮੀਨ ਰਾਸ਼ੀ ਵਾਲਿਆਂ ਵਾਸਤੇ ਥੋੜ੍ਹਾ ਜਿਹਾ ਨੁਕਸਾਨ ਦੇ ਚਾਂਸ ਬਣੇ ਹੈ। ਸਿਹਤ ਦੇ ਵਿੱਚ ਗੜਬੜ ਹੋ ਸਕਦੀ ਹੈ, ਕੌਨਫੀਡੈਂਸ ਲੈਵਲ ਘੱਟ ਸਕਦਾ ਹੈ, ਪੇਟ ਦੇ ਵਿੱਚ ਦਿੱਕਤ ਆ ਸਕਦੀ ਹੈ, ਸ਼ੇਅਰ ਮਾਰਕੀਟ 'ਚ ਨੁਕਸਾਨ ਹੋ ਸਕਦਾ ਹੈ ਔਰ ਸੰਤਾਨ ਵੱਲੋਂ ਕਿਸੇ ਨੈਗੇਟਿਵ ਚੀਜ਼ ਦਾ ਸਾਨੂੰ ਸਾਹਮਣਾ ਕਰਨਾ ਪੈ ਸਕਦਾ ਹੈ। ਬੱਚਿਆਂ ਵੱਲੋਂ ਤਾਂ ਕੋਈ ਨਿਰਾਸ਼ਾਜਨਕ ਤੁਹਾਨੂੰ ਖਬਰ ਮਿਲ ਸਕਦੀ ਹੈ। ਕਰਨਾ ਕੀ ਤੁਸੀਂ? ਕਰਨਾ ਇਹ ਹੈ ਕਿ ਮੱਥੇ ਦੇ ਉੱਪਰ ਦੁੱਧ ਦਾ ਤਿਲਕ ਜ਼ਰੂਰ ਲਗਾਉਣਾ ਤਾਂ ਕਿ ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ। ਦੋਸਤੋ, ਇਹ ਸੀਗਾ 12 ਰਾਸ਼ੀਆਂ ਦਾ ਹਾਲ ਜਿਹੜਾ ਮੈਂ ਤੁਹਾਨੂੰ ਦੱਸਿਆ। ਹੁਣ ਦੋਸਤੋ, ਮੈਂ ਤੁਹਾਨੂੰ ਇਹ ਗੱਲ ਕਰਨਾ ਚਾਹੁੰਦਾ, ਅਗਰ ਤੁਸੀਂ ਮੈਨੂੰ ਮਿਲ ਕੇ ਆਪਣੀ ਸਮੱਸਿਆ ਦਾ ਸਮਾਧਾਨ ਕਰਨਾ ਚਾਹੁੰਦੇ ਹੋ ਤਾਂ ਸਕਰੀਨ ਤੇ ਨੰਬਰ ਫਲੈਸ਼ ਹੋ ਰਹੇ ਆ। ਇਹਨਾਂ ਨੰਬਰਾਂ ਤੇ ਤੁਸੀਂ ਅਪਾਇੰਟਮੈਂਟ ਲੈ ਕੇ ਮੈਨੂੰ ਮਿਲ ਸਕਦੇ ਹੋ। ਡੇਲੀ 10 ਵਜੇ ਤੋਂ ਲੈ ਕੇ ਸ਼ਾਮੀ 8 ਵਜੇ ਤੱਕ ਅਸੀਂ ਡੇਲੀ ਮਿਲਦੇ ਹਾਂ। ਅੱਜ ਦਾ ਪ੍ਰੋਗਰਾਮ ਇੱਥੇ ਕਰਦੇ ਹਾਂ, ਖਤਮ ਕਰਦੇ ਹਾਂ। ਕੱਲ੍ਹ ਫਿਰ ਮਿਲਾਂਗੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਨਮਸਕਾਰ।